ਜਿਵੇਂ ਸਕੂਲਾਂ ਦੀਆਂ ਦਾਖਲਾ ਫੀਸਾਂ ਲਈਆਂ ਜਾ ਰਹੀਆਂ, 10ਵੀਂ ਤੇ 12ਵੀਂ ਦੀ ਦਾਖਲਾ ਫੀਸਾਂ ਲਈਆਂ ਜਾਂਦੀਆਂ, ਉਹ ਇੱਕ ਸਰਕਾਰ ਇੱਕ ਸਿੰਪਲ ਨੋਟੀਫਿਕੇਸ਼ਨ ਕਰ ਸਕਦੀ ਸੀ ਕਿ ਵੀ ਇੱਥੇ ਹੜ੍ਹ ਪ੍ਰਭਾਵਿਤ ਇਹਨਾਂ ਇਹਨਾਂ ਸਕੂਲਾਂ 'ਚ, ਕੋਈ ਪਿੰਡਾਂ ਦੇ ਨਾਂ ਹੈਗੇ ਆਪਣੇ ਕੋਲ, ਸਕੂਲਾਂ ਦੇ ਨਾਂ ਵੀ ਉੱਥੋਂ ਨਾ ਲਈਆਂ ਜਾਣ। ਉਹ ਨਹੀਂ ਹੋ ਰਿਹਾ। ਵਿਚਾਰੇ ਬੱਚੇ ਬਹੁਤ ਡਿਫੀਕਲਟੀ ਨਾਲ ਉਹ ਪੈਸੇ ਇਕੱਠੇ ਕਰਕੇ, ਕਿਸੇ ਤੋਂ ਮੰਗ ਕੇ, ਕਿਤੇ ਕੁਛ ਕਰਕੇ ਉਹ ਦੇ ਰਿਹਾ। ਮੇਰਾ ਖਿਆਲ ਇਹ ਆਪਦੇ ਬੱਚਿਆਂ ਦੇ ਅਗੇਂਸਟ ਬਹੁਤ ਵੱਡੀ ਹਿਊਮਿਲੇਸ਼ਨ ਆ ਸਾਡੀ। ਅਸੀਂ ਉਹਨਾਂ ਨੂੰ ਇੱਕ ਉਹ ਜਿਹੀ ਮੁਸੀਬਤ 'ਚ ਪਾ ਰਹੇ ਹਾਂ, ਆਪਾਂ ਕੀ ਕਿੰਜ ਸਿਟੀਜ਼ਨਸ ਅੱਗੇ ਬਣਾਵਾਂਗੇ? ਉਦੋਂ ਬਾਅਦ ਜਿਹੜੀ ਦੂਜਾ ਮਸਲਾ ਹੈ ਕਿ ਉੱਥੇ ਦਾ ਇਨਫਰਾਸਟ੍ਰਕਚਰ ਬਿਲਕੁਲ ਟੁੱਟ ਗਿਆ। ਇਨਫਰਾਸਟ੍ਰਕਚਰ ਦਾ ਇਹ ਹਾਲਤ ਆ ਕਿ ਉੱਥੇ ਲਿੰਕ ਰੋਡਸ ਟੁੱਟ ਗਈਆਂ, ਉੱਥੇ ਇਲੈਕਟ੍ਰਿਸਿਟੀ ਲਾਈਨਸ ਹੈ ਨਹੀਂ ਗੀਆਂ, ਪਾਈਪਲਾਈਨਸ ਟੁੱਟ ਗਈਆਂ, ਜਿਹੜੀਆਂ ਕਿ ਖਾਸ ਕਰਕੇ ਬਿਜਲੀ ਦੀਆਂ ਲਾਈਨਾਂ ਜਲਦੀ ਤੋਂ ਜਲਦੀ ਮੁਹੱਈਆ ਕਰਾਈਆਂ ਜਾਣ, ਬਾਕੀ ਚੀਜ਼ਾਂ ਦੇ ਉੱਤੇ ਵੀ ਜ਼ੋਰ ਦਿੱਤਾ ਜਾਵੇ। ਤੀਜੀ ਗੱਲ ਆ ਕਿ ਵੀ ਜਿਹੜਾ ਐਤਕੀ ਵਾਰ ਤੇ 2023 ਚ ਵੀ ਵੇਖਣ ਨੂੰ ਮਿਲਿਆ ਕਿ ਇਨਫ ਟਾਈਮ ਨਹੀਂ ਦਿੰਦੇ ਪਏ। ਉਹਦਾ ਪ੍ਰੋਟੋਕਾਲ ਸੈੱਟ ਆ ਕਿ ਵੀ ਤੁਸੀਂ ਕਿੰਨੀ ਦੇਰ ਪਹਿਲਾਂ ਦੱਸ ਦੇਣਾ ਕਿ ਹੜ੍ਹ ਆਉਣ ਦਾ ਚਾਂਸ ਆ, ਉਹ ਨਹੀਂ ਦੱਸਿਆ ਜਾਂਦਾ ਤੇ ਸਡਨਲੀ ਲੋਕ ਖੇਤਾਂ 'ਚ ਕੰਮ ਕਰ ਰਹੇ ਹੁੰਦੇ ਆ, ਜੋ ਸਡਨਲੀ ਉਹਨਾਂ ਨੂੰ ਆ ਕੇ ਫਲੱਡ ਹਿੱਟ ਕਰਦਾ, ਸੋ ਉਹਨਾਂ ਨੂੰ ਬਚਣਾ ਵੀ ਮੁਸ਼ਕਲ ਹੋ ਜਾਂਦਾ। ਤਾਂ ਇਹ ਕੁਝ ਇਸ਼ੂਜ਼ ਹੈਗੇ ਆ ਜਿਹੜੇ ਆਪਾਂ ਲੈ ਕੇ ਆਏ ਹੈਗੇ ਆ। ਉੱਥੇ ਫਿਰ ਜਿਹੜੇ ਲੋਕਾਂ ਨੇ ਪਿੰਡ ਗੋਦ ਲਏ ਆ, ਉਹ ਆਪਦੀ ਜ਼ਿੰਮੇਵਾਰੀ ਨਹੀਂ ਪੂਰੀ ਨਿਭਾ ਰਹੇ, ਜਾਂ ਕਹਿ ਲਓ ਉਹਨਾਂ ਨੇ ਆਪਦਾ ਲੋੜ ਤੋਂ ਵੱਧ ਉੱਥੇ ਕਮਿਟ ਕਰਤਾ ਪਰ ਉਹਨਾਂ ਡਿਲੀਵਰ ਨਹੀਂ ਕਰ ਪਾ ਰਹੇ, ਤੇ ਸਰਕਾਰ ਉਹਨੂੰ ਇੱਕ ਬਹਾਨਾ ਬਣਾ ਕੇ ਕਿ ਵੀ ਤੁਹਾਡਾ ਪਿੰਡ ਤਾਂ ਗੋਦ ਆ, ਉਹ ਸਰਕਾਰ ਵੀ ਨਹੀਂ ਉੱਥੇ ਕੁਝ ਕਰ ਰਹੀ ਲੋਕਾਂ ਨੂੰ। ਸੋ ਉਹ ਲੋਕ ਜਮਾਂ ਹੀ ਫਸ ਗਏ, ਮਤਲਬ ਪਿੰਡ ਗੋਦ ਹੋ ਗਿਆ, ਗੋਦ ਤੋਂ ਉਹਨਾਂ ਨੇ ਸੋਚਿਆ ਸੀ ਪਤਾ ਨਹੀਂ ਕੀ ਹੋ ਜੂ, ਉੱਥੇ ਇੱਕ ਫਰਿੱਜ, ਇੱਕ ਵਾਸ਼ਿੰਗ ਮਸ਼ੀਨ ਮਿਲੀ ਆ। ਡਿਪਟੀ ਕਮਿਸ਼ਨਰ ਕੋਲੇ ਜਾਂਦੇ ਆ ਤਾਂ ਉਹ ਕਹਿੰਦਾ ਵੀ ਤੁਹਾਡਾ ਤਾਂ ਪਿੰਡ ਗੋਦ ਆ, ਤੁਹਾਨੂੰ ਤਾਂ ਕੋਈ ਦਿੱਕਤ ਹੀ ਹੈ ਨਹੀਂ, ਕੋਈ ਪਰੇਸ਼ਾਨੀ ਹੈ ਨਹੀਂ। ਸੋ ਇਹ ਮਸਲਾ ਹੈਵੇ, ਜੇ ਕਿਸੇ ਨੇ ਗੋਦ ਲਿਆ ਵਿਆ, ਨਹੀਂ ਕਰ ਪਾ ਰਿਹਾ, ਘੱਟੋ ਘੱਟ ਡੀਸੀ ਦਫ਼ਤਰ ਜਾ ਕੇ ਉਹਨੂੰ ਖਤਮ ਤਾਂ ਕਰਾਵੇ ਜਾਂ ਆਪਦੇ ਬੋਰਡ ਉਤਾਰ ਦੇ ਉੱਥੋਂ। ਸੋ ਇਹ ਜ਼ਰੂਰੀ ਆ। ਇਹਦੇ ਬਗੈਰ ਉਹਨਾਂ ਲੋਕਾਂ ਨੂੰ ਮਦਦ ਇੱਕ ਤਰ੍ਹਾਂ ਬਲੌਕ ਕਰਨਾ ਹੈਗਾ। ਇਹਦੇ ਇਲਾਵਾ ਲੌਂਗ ਟਰਮ ਇਸ਼ੂਜ਼ ਹੈਗੇ ਆ। ਲੌਂਗ ਟਰਮ ਇਸ਼ੂਜ਼ ਇਹ ਆ, ਜਿਵੇਂ ਇਹ ਭਾਈ ਸਾਹਿਬ ਹਰੇ ਆਏ ਹੈਗੇ ਆ, ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਕਿ ਇਹਨਾਂ ਨੂੰ ਵੰਡ ਪਾਰਟੀਸ਼ਨ ਤੋਂ ਬਾਅਦ ਮਿਲੀਆਂ ਸੀ, ਅਲਾਟ ਹੋਈਆਂ ਸੀ, ਇਹ ਪਾਕਿਸਤਾਨ ਵੱਲੋਂ ਆਏ ਜਾਂ ਹੁਸੈਨੀ ਵਾਲੇ ਭਗਤ ਸਿੰਘ ਹੋਰਾਂ ਦੀ ਸਮਾਧ ਬਣਾਉਣੀ ਸੀਗੀ, ਉਦੋਂ 12 ਪਿੰਡ ਦਿੱਤੇ ਗਏ। ਉਹ ਪਿੰਡਾਂ ਦੇ ਲੋਕ ਜਦੋਂ ਇੱਧਰ ਉਹਨਾਂ ਨੂੰ ਇੱਕ ਅਲਾਟਮੈਂਟ ਕਰ ਦਿੱਤੀ ਗਈ ਆ, ਇਹਨਾਂ ਨੇ ਕਾਪੀ ਵਿਖਾਈ ਹੈਗੀ ਆ ਇੱਕ ਕਿ ਆਹ ਅਲਾਟਮੈਂਟਸ ਕਰ ਦਿੱਤੀਆਂ ਗਈਆਂ, ਆਹ ਕਾਪੀ ਇਹਨਾਂ ਨੂੰ ਇਸ਼ੂ ਹੋ ਗਈ। ਇਹ ਵੀ ਬਹੁਤ ਜੱਦੋ-ਜਹਿਦ ਬਾਅਦ ਇਸ਼ੂ ਹੋਈ। ਇਹ ਇਸ਼ੂ ਹੋਣ ਤੋਂ ਬਾਅਦ ਇਹਨਾਂ ਨੂੰ ਕੋਈ 40-50 ਸਾਲ ਲੱਗ ਗਏ ਵੀ ਪਾਲਿਸੀ ਆਈ ਜਦੋਂ 2009 'ਚ ਕਿ ਵੀ ਇਹਨਾਂ ਦੇ ਨਾਂ ਰਜਿਸਟਰੀ ਹੋਊਗੀ। 2009 ਤੋਂ 2017 ਤੱਕ ਜਿਹੜੇ ਲੋਕਾਂ ਨੇ ਰਜਿਸਟਰੀਆਂ ਕਰਾ ਲਈਆਂ ਠੀਕ ਹੈਗਾ, ਪਰ ਜੇ ਕੁਝ ਰਹਿ ਗਿਆ ਵੀਰ ਹੈ ਤਾਂ ਉਹ ਪਾਲਿਸੀ ਨੂੰ ਬਿਲਕੁਲ ਨਾ ਤਾਂ ਉਹਨੂੰ ਖਤਮ ਕੀਤਾ ਗਿਆ। ਉਹ ਸੁਪਰੀਮ ਕੋਰਟ ਨੇ ਵੀ ਅਪਹੈਲਡ ਕੀਤੀ ਹੈ ਪਾਲਿਸੀ, ਉਹ ਮੰਨਦੀ ਹੈ ਕਿ ਪਾਲਿਸੀ ਸਹੀ ਹੈ, ਪਰ ਇਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ। ਤੇ ਰਜਿਸਟਰੀਆਂ ਜਾਂ ਮਲਕੀਅਤ ਨਾ ਹੋਣ ਦੇ ਕੇਸ ਦੇ ਵਿੱਚ ਈਵਨ ਜੀਵਨ 'ਚ ਲੈਟਸ ਸੇ ਆਪਾਂ ਘਰ ਹੋਵੇ, ਆਪਣੀ ਕੋਈ ਪ੍ਰਾਪਰਟੀ ਹੋਵੇ, ਜੇ ਆਪਣੇ ਨਾਂ ਉਹਦੀ ਰਜਿਸਟਰੀ ਨਾ ਹੋਵੇ ਜਾਂ ਮਲਕੀਅਤ ਨਾ ਹੋਵੇ ਤਾਂ ਆਪਾਂ ਕਿਵੇਂ ਫੀਲ ਕਰਾਂਗੇ? ਇਹਨਾਂ ਨਾਲ ਤਾਂ ਉਦੋਂ ਵੀ ਜ਼ਿਆਦਾ ਤਰਾਸਦੀ ਇਹ ਹੁੰਦੀ ਆ ਕਿ ਜਦੋਂ